ਕੀ ਐਮਐਲਏ ਮੋਲਕ ਸਿੰਘ ਵੱਲੋਂ ਇੱਕ ਉਦਘਾਟਨੀ ਸਮਾਰੋਹ ਦੇ ਦੌਰਾਨ ਜਾਦੋ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਸ ਮੌਕੇ ਉਹਨਾਂ ਦੇ ਚਿਹਰੇ ਦੇ ਉੱਤੋਂ ਹੰਕਾਰ ਚੜ੍ਹ ਰਿਹਾ ਸੀ ਉਹ ਤਲਖੀ ਦੇ ਵਿੱਚ ਆਏ ਤੇ ਤਲਖੀ ਦੇ ਵਿੱਚ ਆ ਕੇ ਉਹਨਾਂ ਨੇ ਅਜਿਹੇ ਸ਼ਬਦ ਪੱਤਰਕਾਰਾਂ ਪ੍ਰਤੀ ਵਰਤੇ ਜਿਹੜੇ ਕਿ ਸਹਿਣਯੋਗ ਨਹੀਂ ਐ ਉਹਨਾਂ ਨੇ ਪੱਤਰਕਾਰਾਂ ਨੂੰ ਅਤਵਾਦੀ ਟੱਕਿਆ ਉਹਨਾਂ ਨੇ ਐਮਐਲਏ ਮੋਲਕ ਸਿੰਘ ਉਹੀ ਗੁੰਡਾਗਰਦੀ ਤੇ ਉਤਰ ਕੇ ਤੇ ਉਹ ਇਹ ਚਾਹੁੰਦੇ ਨੇ ਕਿ ਜੋ ਉਹ ਚਾਹੁੰਦੇ ਨੇ ਉਹ ਬੋਲਿਆ ਜਾਵੇ ਸਾਡੇ ਦੋ ਬਹੁਤ ਹੀ ਸੀਨੀਅਰ ਪੱਤਰਕਾਰ ਇੱਕ ਹੁਕਮਚੰਦ ਰਵੀਦਾਸੀਆ ਨੇ ਤੇ ਇੱਕ ਅਵਤਾਰ ਸਿੰਘ ਤਾਰਾ ਨੇ ਉਹਨਾਂ ਦੇ ਨਾਮ ਵੀ ਉਹਨਾਂ ਨੇ ਇਹ ਮਹਿਸੂਸ ਕਰਾਇਆ ਕਿ ਜਿਵੇਂ ਉਹ ਛੋਟੇ ਲੋਕ ਹੋਣ ਉਹਨਾਂ ਨੇ ਕਹਿ ਦਿੱਤਾ ਜਦੋਂ মিডিਆ ਜਦੋਂ ਕੈਮਰੇ ਆਉਂਦੇ ਤੂੰ ਉਦੋਂ ਹੀ ਫੇਮ ਲੈਣ ਦਾ ਮਾਰਾ ਕਿਉਂ ਬੋਲਦਾ ਪੂਰੀ ਆਮ ਆਦਮੀ ਪਾਰਟੀ ਨੂੰ ਗੱਲ ਕਲੀਅਰ ਕਰ ਦਿਆਂ ਕਿ ਇੰਨੇ ਕੁ ਜੋਗੀ ਮਿਹਨਤ ਮੈਂ ਪਿਛਲੇ 30 35 ਸਾਲਾਂ ਦੇ ਵਿੱਚ ਕੀਤੀ ਹੈ ਕਿ ਉਹਨੇ ਲੋਕ ਆਮ ਆਦਮੀ ਪਾਰਟੀ ਦੇ ਕੱਲੇ ਕੱਲੇ ਐਮਐਲਏ ਨੂੰ ਦੁਨੀਆ ਜਾਣਦੀ ਨਹੀਂ ਹੁਣ ਜਿੰਨੀ ਦੁਨੀਆ ਜਸਵਿੰਦਰ ਨੂੰ ਜਾਣਦੀ ਹੈ ਇਹ ਜਿਹੜੇ ਐਮਐਲਏ ਅਮੋਲਕ ਸਿੰਘ ਨੇ ਉਹਨਾਂ ਨੇ ਅੱਜ ਪੱਤਰਕਾਰਾਂ ਨੂੰ ਖੁਦ ਬੁਲਾ ਕੇ ਜਿਹੜਾ ਜਲੀਲ ਕੀਤਾ ਪਰ ਜੇ ਤੁਸੀਂ ਇਹ ਸ਼ਬਦ ਪੱਤਰਕਾਰਾਂ ਨੂੰ ਬੋਲ ਕੇ ਤੁਹਾਡੇ ਮਨ 'ਚ ਇਹ ਹੋਵੇ ਕਿ ਹੁਣ ਪੱਤਰਕਾਰ ਸਾਡੀ ਜੀ ਹਜ਼ੂਰੀ ਕਰਨਗੇ ਤਾਂ ਇਹ ਤੁਹਾਡਾ ਵਹਿਮ ਆ ਅੱਜ ਜੀਸ਼ਲ মিডিਆ ਪ੍ਰੈਸ ਕਲੱਬ ਜੈਤੋ ਦੀ ਮੀਟਿੰਗ ਹੋਈ ਔਰ ਮੀਟਿੰਗ ਦਾ ਜੋ ਵਿਸ਼ਾ ਸੀਗਾ ਵਿਸ਼ਾ ਸੀਗਾ ਜ ਐਮਐਲਏ ਜੱਤੋ ਅਮੋਲਕ ਸਿੰਘ ਨੇ ਜੋ ਆਉਦਿਕ ਉਦਘਾਟਨੀ ਪ੍ਰੋਗਰਾਮ ਤੇ ਪੱਤਰਕਾਰਾਂ ਨੂੰ ਜਲੀਲ ਕੀਤਾ ਉਹਨਾਂ ਨੂੰ ਅਤਵਾਦੀ ਕਿਹਾ ਉਸ ਦੇ ਵਿੱਚ ਹੈ ਡਿਜੀਟਲ ਮੀਡੀਆ ਪ੍ਰੈਸ ਕਲੱਬ ਦੀ ਮੀਟਿੰਗ ਸੀ ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈਗਾ ਕਿ ਅਸੀਂ ਆਮ ਆਦਮੀ ਪਾਰਟੀ ਔਰ ਐਮਐਲਏ ਅਮੋਲਕ ਸਿੰਘ ਦਾ ਬਾਈਕਾਟ ਕਰਦੇ ਹੈਗੇ ਆ ਜੋ ਪੱਤਰਕਾਰਾਂ ਨੂੰ ਉਹਨਾਂ ਨੇ ਸ਼ਬਦਾਵਲੀ ਬੋਲੀ ਹੈਗੀ ਅਤਵਾਦੀ ਕਹਿ ਕੇ ਸਮੋਦਨ ਕੀਤਾ ਹੈਗਾ ਉਸ ਦੇ ਆویز ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਔਰ ਐਮਐਲਏ ਮੋਲਕ ਸਿੰਘ ਦਾ ਬਾਈਕਾਟ ਕਰਦੇ ਹੈਗੇ ਆ ਔਰ ਜਿੰਨੀਆਂ ਵੀ ਸਾਡੇ ਜੱਜ ਤੋਂ ਮੰਡੀਆਂ ਪ੍ਰੈਸ ਕਲੱਬ ਹੈਗੇ ਆ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹੈਗੇ ਆ ਵੀ ਤੁਸੀਂ ਵੀ ਸਾਡਾ ਵੱਧ ਚੜ ਕੇ ਸਹਿਯੋਗ ਦਿਓ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਐਮਐਲਏ ਮੋਲਕ ਸਿੰਘ ਸਾਡੇ ਤੋਂ ਮਾਫੀ ਨਹੀਂ ਮੰਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਦੇ ਵਿਰੁੱਧ ਤਿੱਖਾ ਐਕਸ਼ਨ ਲਵਾਂਗੇ ਜੀ ਅੱਜ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਹੈ ਕੀ ਐਮਐਲਏ ਮੋਲਕ ਸਿੰਘ ਵੱਲੋਂ ਇੱਕ ਉਦਘਾਟਨੀ ਸਮਾਰੋਹ ਦੇ ਦੌਰਾਨ ਪਹਿਲਾ ਪੱਤਰਕਾਰਾਂ ਨੂੰ ਉੱਥੇ ਬੁਲਾਇਆ ਗਿਆ ਪੱਤਰਕਾਰਾਂ ਨੂੰ ਬੁਲਾ ਕੇ ਜਿਆਦਾ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਸ ਮੌਕੇ ਉਹਨਾਂ ਦੇ ਚਿਹਰੇ ਦੇ ਉੱਤੋਂ ਹੰਕਾਰ ਚੜਕ ਰਿਹਾ ਸੀ ਉਹ ਤਲਖੀ ਦੇ ਵਿੱਚ ਆਏ ਤੇ ਤਲਖੀ ਦੇ ਵਿੱਚ ਆ ਕੇ ਉਹਨਾਂ ਨੇ ਅਜਿਹੇ ਸ਼ਬਦ ਪੱਤਰਕਾਰਾਂ ਪ੍ਰਤੀ ਵਰਤੇ ਜਿਹੜੇ ਕਿ ਸਹਿਣਯੋਗ ਨਹੀਂ ਹੈ ਉਹਨਾਂ ਨੇ ਪੱਤਰਕਾਰਾਂ ਨੂੰ ਅੱਤਵਾਦੀ ਟੈਗ ਆ ਉਹਨਾਂ ਨੇ ਕਿਹਾ ਕਿ ਜਿਹੜਾ ਤੁਹਾਡੇ ਕੈਮਰੇ ਆ ਤੁਸੀਂ ਐ ਹੁਣੇ ਅੱਤਵਾਦੀ ਬਣ ਚੱਕੇ ਹੋ ਤੇ ਅੱਤਵਾਦ ਨੂੰ ਠੱਲ ਪਾਉਣੀ ਪਵੇਗੀ ਤੇ ਉਤੋਂ ਅੱਗੇ ਹੰਕਾਰ ਭਰਿਆ ਰਵਈਆ ਇਹ ਸੀ ਕਿ ਹੁਣ ਅਸੀਂ ਵੀ ਬਰਾਬਰ ਜਵਾਬ ਦੇਵਾਂਗੇ ਪਰ ਇੱਥੇ ਸਾਫ਼ ਝਲਕਦਾ ਹੈ ਕਿ ਜਿਵੇਂ ਕੇਂਦਰ ਦੇ ਵਿੱਚ ਮੋਦੀ ਸਰਕਾਰ ਮੀਡੀਆ ਦਾ ਗਲਾ ਜਿਹੜੀਆਂ ਆਜ਼ਾਦ ਆਵਾਜ਼ਾਂ ਉਹਨਾਂ ਦਾ ਗਲਾ ਕੁੱਟ ਰਹੀ ਹੈ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਮੀਡੀਆ ਚੈਨਲ ਨੂੰ ਬੰਦ ਕਰਨਾ ਪਰਚੇ ਪਾਉਂਦੇ ਤੁਲੀਆ ਤਾਂ ਉਵੇਂ ਹੀ ਉਸੇ ਲਈ ਤੇ ਚੱਲਦੇ ਆ ਐਮਐਲਏ ਅਮੋਲਕ ਸਿੰਘ ਉਸੇ ਲੈਂਨੋਂ ਫੜਦੇ ਹੋਏ ਉਹੀ ਗੁੰਡਾਗਰਦੀ ਤੇ ਉਤਰ ਕੇ ਮੀਡੀਆ ਦੀ ਆਵਾਜ਼ ਨੂੰ ਦੱਬਣਾ ਮੀਡੀਆ ਨੂੰ ਧਮਕੀਆਂ ਦੇਣ ਤੇ ਉਹ ਇਹ ਚਾਹੁੰਦੇ ਨੇ ਕਿ ਜੋ ਚਾਹੁੰਦੇ ਨੇ ਉਹ ਬੋਲਿਆ ਜਾਵੇ ਜੋ ਚਾਹੁੰਦੇ ਨੇ ਉਹ ਗੱਲ ਕੀਤੀ ਜਾਵੇ ਤਾ ਇਹ ਕਦੇ ਵੀ ਨਹੀਂ ਹੁੰਦਾ ਲੋਕਤੰਤਰ ਦੇ ਵਿੱਚ ਜਿਹੜਾ ਮੀਡੀਆ ਨੂੰ ਚੌਥਾ ਥੰਮ ਕਿਹਾ ਜਾਂਦਾ ਹੈ ਤੇ ਜਿਹੜਾ ਚੌਥਾ ਥੰਮ ਹੁੰਦਾ ਉਹਨੇ ਤਿੰਨਾਂ ਥੰਮਾਂ ਦੇ ਉੱਪਰ ਨਿਗਰਾਨੀ ਰੱਖਣੀ ਹੁੰਦੀ ਹੈ ਇੱਕ ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਸਾਡੇ ਚੰਗੇ ਕੰਮਾਂ ਨੂੰ ਨਹੀਂ ਦਿਖਾਉਂਦੇ ਚੰਗੇ ਕੰਮਾਂ ਨੂੰ ਦਿਖਾਉਣ ਦਾ ਮਕਸਦ ਮੀਡੀਆ ਦਾ ਨਹੀਂ ਹੁੰਦਾ ਮੀਡੀਆ ਦਾ ਮਕਸਦ ਉਹ ਹੁੰਦਾ ਹੈ ਕਿ ਜਦੋਂ ਕੋਈ ਕੰਮ ਨਹੀਂ ਹੋ ਰਿਹਾ ਉਹਦੇ ਤੇ ਲੋਕ ਦੁਖੀ ਆ ਉਹ ਦਿਖਾਏ ਜਾਣ ਚੰਗੇ ਕੰਮ ਕਰਨਾ ਤਾਂ ਸਰਕਾਰ ਦਾ ਫਰਜ਼ ਹੁੰਦਾ ਹੈ ਜੇ ਕੋਈ ਸੜਕ ਬਣ ਰਹੀ ਹੈ ਉਹ ਸਰਕਾਰ ਦਾ ਫਰਜ਼ ਹੈ ਲੋਕਾਂ ਨੇ ਉਹ ਸਰਕਾਰ ਇਸੇ ਲਈ ਚੁਣੀ ਹੈ ਕਿ ਉਹ ਲੋਕਾਂ ਦੇ ਕੰਮ ਕਰੇ ਪਰ ਜੇ ਕੋਈ ਚਾਵੇ ਕਿ ਪੀਆਰ ਬਣ ਕੇ ਪੀਆਰਓ ਬਣ ਕੇ ਸਰਕਾਰ ਦੇ ਕੰਮ ਕੀਤਾ ਜਾਵੇ ਐਮਐਲਏ ਦੇ ਕੰਮ ਕੀਤਾ ਜਾਵੇ ਉਹ ਬਿਲਕੁਲ ਹੀ ਗਲਤ ਹੈ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਕੰਮ ਕਰਨ ਦੀ ਅਸੀਂ ਤਨਖਾਹ ਦਿੰਨੇ ਆ ਸਾਡੇ ਲੋਕ ਆ ਜਿਹੜੇ ਉਹ ਤਨਖਾਹ ਦਿੰਦੇ ਆ ਇੱਕ ਵਿਧਾਇਕ ਸਾਨੂੰ 10 ਲੱਖ ਤੋਂ ਉੱਪਰ ਪੈਂਦਾ ਐ ਐਮਐਲਏ ਮੁਰਖ ਸਿੰਘ ਪੰਜਾਬ ਦੇ ਲੋਕਾਂ ਨੂੰ 10 ਲੱਖ ਰੁਪਏ ਤੋਂ ਉੱਪਰ ਪੈਂਦਾ ਚਾਰ ਪੰਜ ਨੂੰ ਗਨ ਮੈਣਾ ਜਿਨ੍ਹਾਂ ਦੀ 4-5 ਲੱਖ ਰੁਪਿਆ ਤਨਖਾਹ ਹੈ 3-4 ਲੱਖ ਦੇ ਨੇੜੇ ਉਹਨਾਂ ਦੇ ਆ ਭੱਤੇ ਖਰਚੇ ਪਾ ਕੇ ਉਹਨਾਂ ਨੂੰ ਮਿਲਦਾ ਹੈ ਸਰਕਾਰੀ ਗੱਡੀ ਉਹ ਭੰਦੇ ਨੇ ਸਾਰਾ ਕੁਝ ਉਹ ਕਰਦੇ ਨੇ ਤੇ ਉਹ ਕਰਦੇ ਕਿਸ ਲਈ ਨੇ ਕਿ ਉਹਨਾਂ ਨੇ ਕੰਮ ਕਰਨਾ ਹੈ ਪਰ ਜੇ ਉਹ ਕੰਮ ਕਰਕੇ ਇਹ ਕਹਣਗੇ ਕਿ ਸਾਾਨੂੰ ਸਾਡੀ ਪੀਆਰ ਦਿਖਾਓ ਤਾਂ ਇਹ ਬਿਲਕੁਲ ਬਗਵਾਸ਼ ਨਹੀਂ ਬਾਕੀ ਜਿਹੜੀ ਉਹਨਾਂ ਦੀ ਸ਼ਬਦਾਵਲੀ ਹੈ ਉਹ ਸ਼ਬਦਾਵਲੀ ਬੇਅੰਤ ਨਿੰਦਣਯੋਗ ਆ ਉੱਥੇ ਉਹਨਾਂ ਨੇ ਸਾਡੇ ਦੋ ਬਹੁਤ ਹੀ ਸੀਨੀਅਰ ਪੱਤਰਕਾਰ ਇੱਕ ਹੁਕਮਚੰਦ ਰਵੀਦਾਸੀਆ ਨੇ ਤੇ ਇੱਕ ਅਵਤਾਰ ਸਿੰਘ ਤਾਰਾ ਨੇ ਉਹਨਾਂ ਦੇ ਨਾਮ ਵੀ ਉਹਨਾਂ ਨੇ ਇਹ ਮਹਿਸੂਸ ਕਰਾਇਆ ਕਿ ਜਿਵੇਂ ਉਹ ਛੋਟੇ ਲੋਕ ਹੋਣ ਹੁਕਮਚੰਦ ਰਵੀਦਾਸੀਆ ਨੂੰ ਹੁਕਮੀ ਕਹਿ ਕੇ ਜਿਸ ਤਰੀਕੇ ਦੇ ਨਾਲ ਸਾਡੇ ਉਹ ਵੀਰ ਅਸੀਂ ਭਾਈਚਾਰੇ ਤੋਂ ਨੇ ਤਾਂ ਸਾਨੂੰ ਇਹ ਵੀ ਲੱਗਿਆ ਕਿ ਉਹ ਉਹਨਾਂ ਨੂੰ ਇਹ ਟਾਰਗੇਟ ਕਰ ਰਹੇ ਨੇ ਕਿ ਉਹਨਾਂ ਨੂੰ ਛੋਟਾ ਦਿਖਾਇਆ ਜਾਵੇ ਕਿਉਂਕਿ ਹਾਲਾਂਕਿ ਵਿਧਾਇਕ ਵੀ ਰਿਜ਼ਰਵ ਕੈਟਾਗਰੀ ਤੋਂ ਨੇ ਪਰ ਜਦੋਂ ਕੋਈ ਸਫਤਾ 'ਚ ਆ ਜਾਂਦਾ ਓਦੋਂ ਬੋਲੀਆਂ ਬਦਲ ਜਾਂਦੀਆਂ ਉਹਨਾਂ ਦੀਆਂ ਜਮਾਤਾਂ ਬਦਲ ਜਾਂਦੀਆਂ ਸਭ ਕੁਝ ਬਦਲ ਜਾਂਦਾ ਤਾਂ ਉਸੇ ਤਹਿਤ ਜਿਵੇਂ ਉਹਨਾਂ ਨੂੰ ਉਹਨਾਂ ਨੂੰ ਸ਼ਬਦਾਵਲੀ ਬੋਲੀ ਉਹ ਬੜੀ ਨਿੰਦਣਯੋਗ ਹੈ ਜਿਵੇਂ ਅਸੀਂ ਪਿੰਡ ਦੇ ਵਿੱਚ ਜੇਕਰ ਕੋਈ ਪਰਸਾ ਪਰਸੀ ਪਰਸਨਾਮ ਜਿਵੇਂ ਤੈਨਾਂ ਨਾਮ ਕਿਹਾ ਜਾਂਦਾ ਹੈ ਉਹੀ ਚੀਜ਼ ਹੁੰਦੀ ਹੈ ਕਿ ਜੇ ਤਾਂ ਕੋਈ ਬੰਦਾ ਮੂਰੇ ਤਕੜੇ ਆਉਂਦੇ ਤੇ ਅਸੀਂ ਬੜਾ ਸਤਿਕਾਰ ਨਾਲ ਬੋਲਦੇ ਆਂ ਪਰ ਜੇ ਸਾਨੂੰ ਪਤਾ ਲੱਗੇ ਕਿ ਸਾਡੇ ਨਾਲੋਂ ਇਹ ਜਿਹੜਾ ਛੋਟਾ ਹੈ ਉਹਦੇ ਜਿਹੜੀ ਅਖੌਤੀ ਜਿਹੜੀਆਂ ਜਾਤਾਂ ਬਣੀਆਂ ਉਹ ਛੋਟੀ ਹੈ ਤਾਂ ਉਹ ਚੀਜ਼ ਨੂੰ ਲੈ ਕੇ ਉਹ ਟਾਰਗੇਟ ਕੀਤਾ ਜਾਂਦਾ ਹੈ ਪਰ ਉਹ ਵੀ ਉਹਨਾਂ ਨੇ ਟਾਰਗੇਟ ਕੀਤਾ ਅਵਕਰ ਸਿੰਘ ਜਿਹੜੇ ਪੱਤਰਕਾਰ ਦਾ ਨਾਮ ਤਾਰਾ ਕਹਿ ਕੇ ਸੰਬੋਧਨ ਕੀਤਾ ਫਿਰ ਵੱਖ-ਵੱਖਰੇ ਤਰੀਕੇ ਦੇ ਨਾਲ ਧਮਕੀਆਂ ਦਿੱਤੀਆਂ ਉੱਥੇ ਹੀ ਸਾਡੇ ਇੱਕ ਸਾਥੀ ਜਸਵਿੰਦਰ ਜੈਤੋ ਜਿਹੜੇ ਕਿ ਆਪਣੇ ਮੁਹੱਲੇ ਦੇ ਮਸਲਿਆਂ ਨੂੰ ਲੈ ਕੇ ਵੀ ਉੱਥੇ ਗੱਲਬਾਤ ਕਰ ਰਹੇ ਸੀ ਉਹਨਾਂ ਨੂੰ ਵੀ ਸਿੱਧੇ ਰੂਪ ਚ ਕਿ ਤੁਸੀਂ ਮੀਡੀਆ ਨੂੰ ਦੇਖ ਕੇ ਫੇਮ ਪਾਲਦੇ ਹੋ ਜਿਹੜਾ ਬੰਦਾ ਰਹਿੰਦਾ ਹੈ ਮੀਡੀਆ 'ਚ ਉਹਨੂੰ ਵੀਡੀਓ ਦੀ ਫੇਮ ਦੀ ਕੀ ਲੋੜ ਹੈ ਤਾਂ ਇੱਥੇ ਵੀ ਉਹਨਾਂ ਦੀ ਜਿਹੜੀ ਉਹ ਬੋਲਚਾਲ ਉਹ ਹੰਕਾਰ ਭਰੀ ਸੀ ਉਹਨਾਂ ਦਾ ਰਵਈਆ ਹੰਕਾਰ ਭਰਿਆ ਸੀ ਤੇ ਅਸੀਂ ਸਿੱਧੀ ਚੇਤਾਵਨੀ ਉਹਨਾਂ ਨੂੰ ਦੇਣੀ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਪ੍ਰਧਾਨ ਜੀ ਨੇ ਦੱਸਿਆ ਕਿ ਉਹਨਾਂ ਦਾ ਬਾਈਕਾਟ ਵੀ ਹੈ ਤੇ ਆਉਣ ਵਾਲੇ ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਜੇਕਰ ਉਹਨਾਂ ਨੇ ਮੁਆਫੀ ਨਾ ਮੰਗੀ ਤਾਂ ਉਹਨਾਂ ਦਾ ਪੂਰਾ ਰੂਪ ਦੇ ਵਿੱਚ ਬਾਈਕਾਰਡ ਤੋਂ ਬਾਅਦ ਕੋਈ ਸੰਘਰਸ਼ ਵਿੱਢਿਆ ਜਾਵੇਗਾ ਕੋਈ ਤਿੱਖਾ ਐਕਸ਼ਨ ਦਿੱਤਾ ਜਾਵੇਗਾ ਉਸ ਲਈ ਅਸੀਂ ਜੰਤਕ ਜਥੇਬੰਦੀਆਂ ਨੂੰ ਵੱਖ-ਵੱਖ ਜਿਹੜੀਆਂ ਕਿਸਾਨ ਮਜ਼ਦੂਰ ਮਜ਼ਦੂਰ ਜਥੇਬੰਦੀਆਂ ਉਹਨਾਂ ਨਾਲ ਵੀ ਇਕੱਤਰ ਕਰਾਂਗੇ ਤੇ ਪੂਰੇ ਇਲਾਕੇ ਦੇ ਵਿੱਚ ਅਜੇਹਾ ਪ੍ਰੋਟੈਸਟ ਜਾਂ ਅਜੇਹਾ ਕੁਝ ਕਰਕੇ ਦਿਖਾਵਾਂਗੇ ਤਾਂ ਕਿ ਪਤਾ ਲੱਗ ਸਕੇ ਕਿ ਮੀਡੀਆ ਦੀ ਤਾਕਤ ਕੀ ਹੈ ਤੇ ਅਸੀਂ ਇੱਕ ਹੋਰ ਵੀ ਗੱਲ ਚਾਹੁੰਦੇ ਹਾਂ ਕਿ ਜਿਹੜੀ ਉਹ ਧਮਕੀ ਦੇ ਕੇ ਚਾਹੁੰਦੇ ਨੇ ਕਿ ਕੋਈ ਡੱਬ ਜਾਵੇਗਾ ਡਰ ਜਾਵੇਗਾ ਇਹ ਉਹਨਾਂ ਦੇ ਭੁਲੇਖੇ ਨੇ ਉਹਨਾਂ ਤੋਂ ਪਹਿਲਾਂ ਵੀ ਬੜੇ ਵਿਧਾਇਕ ਜੈਤੋ ਹਲਕੇਚ ਹੋ ਕੇ ਗਏ ਨੇ ਜਿਨ੍ਹਾਂ ਨੇ ਬੋਲਣਾ ਉਹ ਬੋਲਦੇ ਰਹਿਣਗੇ ਜਿਨ੍ਹਾਂ ਨੇ ਚੁੱਪ ਹੋਣਾ ਚੁੱਪ ਹੋ ਸਕਦੇ ਆ ਪਰ ਇਥੇ ਇੱਕ ਹੋਰ ਵੱਡੀ ਗੱਲ ਜਿਹੜੀ ਹੈ ਉਹ ਇਹ ਨਿਕਲ ਕੇ ਆਉਂਦੀ ਹੈ ਕਿ ਵਿਧਾਇਕ ਸਾਹਿਬ ਜਿਵੇਂ ਗੁੰਡਾਗਰ ਦੇ ਪੱਤਰਕਾਰਾਂ ਤੇ ਕਰਨੋਂ ਫਿਰਦੇ ਆ ਜਿਵੇਂ ਪੱਤਰਕਾਰਾਂ ਨੂੰ ਵੱਤਵਾਦੀ ਦੱਸਦੇ ਆ ਅਸਲ ਦੇ ਵਿੱਚ ਕਈ ਕੰਬਾਂ ਦੇ ਉੱਤੇ ਉਹਨਾਂ ਦੇ ਖੁਦ ਕੰਮ ਅਜਿਹੇ ਨੇ ਜਿਨ੍ਹਾਂ ਨੂੰ ਲੈ ਕੇ ਵਕ ਵਕ ਸਮੇਂ ਟੋਲ ਹੁੰਦੇ ਨੇ ਵਕ ਵਕ ਸਮੇਂ ਉਹਨਾਂ ਨੂੰ ਰੇੜੀ ਆ ਉਹ ਵਿਰੋਧਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੋ ਅਸੀਂ ਉਹਨਾਂ ਨੂੰ ਕਹਿਨੇ ਆ ਕਿ ਤੁਸੀਂ ਵਿਧਾਇਕ ਹੋ ਸਾਡੇ ਲੋਕਾਂ ਦੇ ਚੁਣੇਵੇਂ ਹੋ ਐਸੀ ਮੀਡੀਆ ਦੀ ਬਦੌਲ ਤੁਸੀਂ ਸੱਤਾ ਦੇ ਵਿੱਚ ਆਏ ਹੋ ਸੋ ਇਹ ਚੀਜ਼ਾਂ ਤੇ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਅੱਜ ਦਾ ਮਾਮਲਾ ਇੱਥੇ ਹੈ ਅਸੀਂ ਇਹਨਾਂ ਨੂੰ ਪੂਰੇ ਪੰਜਾਬ ਤੱਕ ਵੀ ਲੈ ਜਾਵਾਂਗੇ ਵੱਖ-ਵੱਖ ਜਗ੍ਹਾ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਜੋ ਅਸੀਂ ਪ੍ਰੋਗਰਾਮ ਦੇਵਾਂਗੇ ਅਸੀਂ ਸਾਥੀਆਂ ਨੂੰ ਅਪੀਲ ਕਰਾਂਗੇ ਕਿ ਉਹ ਕੀਤਾ ਜਾਵੇ ਤਾਂ ਕਿ ਵਿਧਾਇਕ ਸਾਹਿਬ ਦੀ ਅਕਲ ਥੋੜੀ ਟਿਕਾਣੇ ਆਵੇ ਤੇ ਉਹਨਾਂ ਨੂੰ ਗੱਲ ਕਰਨ ਦੀ ਅਕਲ ਆਵੇ ਕਿਉਂਕਿ ਅੱਜਕੱਲ ਉਹ ਹੰਕਾਰ ਤੇ ਜ਼ਿਆਦਾ ਨੇ ਸੱਤਾ ਨਮੀ ਨਮੀ ਹੈ ਇਸ ਕਰਕੇ ਹੰਕਾਰ ਜ਼ਿਆਦਾ ਸੋ ਇਹ ਚੀਜ਼ ਦੇ ਉੱਤੇ ਅਸੀਂ ਉਹਨਾਂ ਨੂੰ ਫੇਰ ਚੇਤਾਵਨੀ ਦਿੰਦੇ ਆ ਕਿ ਉਹ ਜਲਦੀ ਮਾਫੀ ਮੰਗ ਕੇ ਆਪਣਾ ਖਹਿੜਾ ਛੜਵਾ ਲੈਣ ਨਹੀਂ ਪ੍ਰੈਸ ਬਾਰੇ ਉਹਨਾਂ ਨੂੰ ਪਤਾ ਪੁਲੇਖਾ ਦੂਰ ਕਰ ਲੈਣਾ ਚਾਹੀਦਾ ਕਿ ਪ੍ਰੈਸ ਦੀ ਤਾਕਤ ਕੀ ਹੈ ਤੇ ਅਸੀਂ ਉਹ ਤਾਕਤ ਦਿਖਾਉਣ 'ਚ ਪਿੱਛੇ ਨਹੀਂ ਹਟਾਂਗੇ ਤੇ ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਬਾਕੀ ਪ੍ਰੈਸ ਕਲੱਬਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਇਹ ਮਾਮਲਾ ਇਹ ਨਹੀਂ ਅਤਵਾਦੀ ਉਹਨਾਂ ਨੇ ਕੋਈ ਮਿੱਥਕੇ ਨਹੀਂ ਕਿਹਾ ਉਹਨਾਂ ਨੇ ਸਾਰਿਆਂ ਨੇ ਇਹ ਗੱਲ ਕਹੀ ਹੈ ਤੇ ਤੁਸੀਂ ਵੀ ਸਾਰੇ ਇੱਚ ਸਾਥ ਦਿਓ ਇਹਦਾ ਉਹਨਾਂ ਦੇ ਬਾਈਕਾਰਡ ਦੇ ਵਿੱਚ ਸਹਿਯੋਗ ਕਰੋ ਜਾਂ ਜਿਸ ਤਰੀਕੇ ਨਾਲ ਤੁਸੀਂ ਸਹਿਯੋਗ ਕਰਨਾ ਚਾਹੁੰਦੇ ਹੋ ਉਹ ਜ਼ਰੂਰ ਕਰੋ ਤਾਂ ਕਿ ਏਕਤਾ ਦਾ ਪਤਾ ਲੱਗ ਸਕੇ ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਪੱਤਰਕਾਰ ਜਿਹੜੇ ਭਾਈਚਾਰਾ ਇਕੱਠਾ ਹੈ ਕਿਉਂਕਿ ਕੱਲੇ-ਕੱਲੇ ਰਵਾਂਗੇ ਤਾਂ ਇਸੇ ਤਰੀਕੇ ਦੇ ਕੋਈ ਅੱਜ ਇਹ ਵਿਧਾਇਕ ਹੈ ਕੱਲ ਹੋਰ ਆ ਜਾਵੇਗਾ ਉਹ ਆਪਣੀ ਹੈਂਕਰ ਦਿਖਾਵੇਗਾ ਸੋ ਇਹਨਾਂ ਹੈਂਕਰਵਾਜਾਂ ਨੂੰ ਨੱਥ ਪਾਉਣ ਦੇ ਲਈ ਆਪਾਂ ਨੂੰ ਇਕੱਠੇ ਹੋ ਕੇ ਪ੍ਰੋਟੈਸਟ ਕਰਨਾ ਪਵੇਗਾ ਹੁਣ ਮੇਰੇ ਸਾਥੀ ਜਸਵਿੰਦਰ ਜਸਵਿੰਦਰ ਜੈਤੋ ਉਹ ਇਸ ਬਾਬਤ ਆਪਣੀ ਗੱਲ ਰੱਖਣਗੇ ਸਸਿਕਾਲ ਜੀ ਜਿੰਨੇ ਵੀ ਸਰੋਤੇ ਜੁੜੇ ਹੋ ਸਾਡੀ ਗੱਲਬਾਤ ਦੇ ਨਾਲ ਡਿਜੀਟਲ মিডিਆ ਪ੍ਰੈਸ ਕਲੱਬ ਜੈਤੋ ਅੱਜ ਵਿਸ਼ਾ ਉਹੀ ਸੀ ਕਿ ਸ਼ੁਰੂ ਗੱਲ ਮੈਂ ਕੀਤੀ ਸੀ ਜਿੱਥੇ ਪੱਤਰਕਾਰ ਸਾਥੀਆਂ ਨੇ ਪੁੱਛਿਆ ਕਿ ਤੁਸੀਂ ਵਿਕਾਸ ਕਾਰਜ ਸ਼ੁਰੂ ਕੀਤੇ ਐ ਜੋ ਪਾਈਪਲਾਈਨ ਵਗੈਰਾ ਪੈਣੀ ਆ ਪਾਣੀ ਦੀ ਉਹਦੇ ਸਬੰਧੀ ਸਾਡੀ ਆਪਣੀ ਗਲੀ ਦਾ ਮਸਲਾ ਜਿਹੜੀ 3.5 ਸਾਲਾਂ ਤੋਂ ਉਹਨੂੰ ਪੱਟ ਦਿੱਤਾ ਗਿਆ ਸੀਵੇਜ ਪਾਉਣ ਦੇ ਬਹਾਨੇ ਦੇ ਨਾਲ ਉਸ ਤੋਂ ਬਾਅਦ ਦੇ ਵਿੱਚ ਉਹਦਾ ਨਰਕ ਵਾਲਾ ਹਾਲ ਹੈ ਉਹ ਗਲੀ ਘਟੋ ਘਟ 70 ਤੋਂ 80 ਘਰਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਸੜਕ ਦੇ ਨਾਲ ਜੋੜਦੀ ਐ ਉਸ ਵਿਸ਼ੇ ਤੇ ਮੇਰੇ ਨਾਲ ਘਰਾਂ ਦੇ ਮੇਰੀ ਆਪਣੀ ਗਲੀ ਦੇ ਘਟੋ ਘਟ ਪੰਜ ਸੱਤ ਮੋਤਬਰ ਬੰਦੇ ਹੋਰ ਗਏ ਸੀ ਗਲੀ ਦੇ ਵਿੱਚ ਉਹ ਇਹ ਮੈਨੂੰ ਪਹਿਲ ਦਿੱਤੀ ਜਾਂਦੀ ਕਿ ਗੱਲ ਤੂੰ ਰੱਖਣੀ ਹੈ ਅਸੀਂ ਤੇਰੇ ਨਾਲ ਹੈ ਜਦੋਂ ਮੈਂ ਆਪਣੀ ਗੱਲ ਸ਼ੁਰੂ ਕੀਤੀ ਤਾਂ ਐਮਐਲਏ ਅਮੋਲਕ ਸਿੰਘ ਹਲਕਾ ਜਿਹਾ ਤੋ ਉਹਨਾਂ ਨੇ ਕਿਹਾ ਕਿ ਜਦੋਂ ਮੀਡੀਆ ਜਦੋਂ ਕੈਮਰੇ ਆਉਂਦੇ ਤੂੰ ਉਦੋਂ ਹੀ ਫੇਮ ਲੈਣ ਦਾ ਮਾਰਾ ਕਿਉਂ ਬੋਲਦਾ ਮੈਂ ਇੱਕ ਗੱਲ ਕਲੀਅਰ ਕਰ ਦਿਆਂ ਇਥੇ ਆਮ ਆਦਮੀ ਪਾਰਟੀ ਨੂੰ ਤੇ ਸਾਡੀ ਗੱਲਬਾਤ ਸੁਣ ਰਹੇ ਸਾਰੇ ਉਹ ਲੋਕ ਜਿਹੜੇ ਦੁਖੀ ਵੀ ਆਮ ਆਦਮੀ ਪਾਰਟੀ ਦੇ ਕਿ ਪਿਛਲੇ ਬੀਤੇ ਸਾਢੇ 3 ਸਾਲਾਂ ਦੇ ਵਿੱਚ ਦੱਕਾ ਤੋੜ ਕੇ ਦੂਰਾ ਨਹੀਂ ਕੀਤਾ ਤੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਬਖਾ ਰਹੇ ਆ ਮੈਂ ਸਾਡੇ ਹਲਕਾ ਵਿਧਾਇਕ ਮੋਲਕ ਸਿੰਘ ਤੇ ਪੂਰੀ ਆਮ ਆਦਮੀ ਪਾਰਟੀ ਨੂੰ ਇਹ ਗੱਲ ਕਲੀਅਰ ਕਰ ਦਿਆਂ ਕਿ ਇੰਨੇ ਕੁ ਜੋਗੀ ਮਿਹਨਤ ਮੈਂ ਪਿਛਲੇ 30 35 ਸਾਲਾਂ ਦੇ ਵਿੱਚ ਕੀਤੀ ਹੈ ਕਿ ਓਨੇ ਲੋਕ ਆਮ ਆਦਮੀ ਪਾਰਟੀ ਦੇ ਕੱਲੇ-ਕੱਲੇ ਐਮਐਲਏ ਨੂੰ ਦੁਨੀਆ ਜਾਣਦੀ ਨਹੀਂ ਹੁਣ ਜਿੰਨੀ ਦੁਨੀਆ ਜਸਵਿੰਦਰ ਨੂੰ ਜਾਣਦੀ ਹੈ ਉਹ ਮੇਰੀ ਮਿਹਨਤੋਂ ਮੇਰੇ ਪਰਮਾਤਮਾ ਦਾ ਫਲ ਹੈ ਮੇਰੀ ਗੱਲ ਨੂੰ ਪੂਰੀ ਨਹੀਂ ਹੁਣ ਦਿੱਤਾ ਗਿਆ ਕੁਝ 5-7 ਬੰਦੇ ਉਹ ਹੁੰਦੇ ਜਿਨ੍ਹਾਂ ਨੂੰ ਪਤਾ ਨਹੀਂ ਕੀ ਲਾਲਚ ਹੁੰ ਜਿਹੜੇ ਮਗਰ ਕੋਈ ਸਵਾਲ ਕਰਨ ਵਾਲੇ ਬੰਦੇ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ ਉਹਨਾਂ ਦੇ ਇੱਥੇ ਵੀ 2-4 ਬੰਦੇ ਵੇਖਣ ਨੂੰ ਮਿਲੇ ਜਿਹੜੇ ਕਹਿੰਦੇ ਤੁਸੀਂ ਰਹਿਣ ਦਿਓ ਤੁਸੀਂ ਰਹਿਣ ਦਿਓ ਵਿੱਚ ਨਾਹਰੇ ਵਾਲੇ ਵੀ ਮਿਲੇ ਜਿਹੜੇ ਆਮ ਆਦਮੀ ਪਾਰਟੀ ਜਿੰਨਾਬਾਦ ਕਹਿੰਦੇ ਸੀ ਤੇ ਮੈਂ ਟੋਕਿਆ ਸਿਰ ਨੂੰ ਕਿ ਡਿਸਕਸ਼ਨ ਹੋ ਰਹੀ ਹੈ ਨਾਹਰਿਆਂ ਦੀ ਇੱਥੇ ਜਿਹੜੀ ਉਹ ਬਹਿਸਬਾਜੀ ਨਹੀਂ ਹੋ ਰਹੀ ਕੋਈ ਮੁਕਾਬਲਾ ਨਹੀਂ ਹੋ ਰਿਹਾ ਨਾਹਰਿਆਂ ਦਾ ਸਾਡੇ ਜਿਵੇਂ ਸਾਥੀਆਂ ਬਾਰੇ ਦੱਸਿਆ ਸਾਥੀ ਮਨਿੰਦਰ ਜੀ ਸਿੱਧੂ ਨੇ ਕਿ ਹੁਕਮਚੰਦ ਹੈ ਉਹਨਾਂ ਦਾ ਨਾਂ ਹੁਕਮਚੰਦ ਹੈ ਹੁਕਮ ਹੀ ਨਹੀਂ ਹੈ ਮੇਰੇ ਨਾਲ ਬੈਠੇ ਹੈ ਸਾਡੇ ਉਮੀਦਵਾਰ ਪ੍ਰਧਾਨ ਵੀ ਹੈ ਅਵਤਾਰ ਸੱਚ ਦੀ ਪੜਤਾਲ ਤੋਂ ਹੈ ਇਹਨਾਂ ਦਾ ਨਾਮ ਅਵਤਾਰ ਸਿੰਘ ਤਾਰਾ ਇਹਨਾਂ ਨੂੰ ਵੀ ਤਾਰਾ ਨਾਮ ਦੇ ਨਾਲ ਬੁਲਾਇਆ ਗਿਆ ਕਿਉਂਕਿ ਸਾਡੇ ਤੋਂ ਸਾਰਿਆਂ ਤੋਂ ਛੋਟੀ ਉਮਰ ਦਾ ਹੈ ਸਾਡਾ ਵਿਧਾਇਕ ਮੋਲਕ ਸਿੰਘ ਅਸੀਂ ਜਦੋਂ ਸਾਹਮਣੇ ਹੁੰਦੇ ਆ ਤਾਂ ਅਸੀਂ ਤੁਸੀਂ ਕਹਿ ਕੇ ਸਤਿਕਾਰ ਕਰਦੇ ਹਾਂ ਕਿਉਂਕਿ ਇੱਕ ਐਮਐਲਏ ਇੱਕ ਵਿਧਾਇਕ ਹਲਕੇ ਦੇ ਚੁਣੇ ਹੋਏ ਲੋਕਾਂ ਦਾ ਇੱਕ ਨੁਮਾਇੰਦਾ ਹੈ ਤੇ ਚੁਣੇ ਹੋਏ ਨੁਮਾਇੰਦੇ ਦੀ ਇੱਕ ਜਿਹੜੀ ਹੈ ਉਹ ਸਤਿਕਾਰ ਹੁੰਦਾ ਇੱਕ ਰਿਸਪੈਕਟ ਹੁੰਦੀ ਹੈ ਉਹ ਰਿਸਪੈਕਟ ਅਸੀਂ ਵੱਡੇ ਹੁੰਦੇ ਹੁੰਦੇ ਆ ਵੀ ਉਮਰ ਦੇ ਵਿੱਚ ਵੱਡੇ ਹੁੰਦੇ ਹੁੰਦੇ ਆ ਅਸੀਂ ਉਹ ਰਿਸਪੈਕਟ ਦੇਣ ਦੀ ਕੋਸ਼ਿਸ਼ ਕਰਦੇ ਆ ਬੇਸ਼ੱਕ ਪੰਜ ਸਤਵਾਰੀ ਮੈਨੂੰ ਤੁਸੀਂ ਦੇ ਨਾਲ ਕਿਹਾ ਪਰ ਉੱਥੇ ਤੂੰ ਸ਼ਬਦ ਨਾਲ ਵੀ ਮੋਲਕ ਸਿੰਘ ਨੇ ਮੈਨੂੰ ਪੁਕਾਰਨ ਦੀ ਜਿਹੜੀ ਸੀ ਉਹ ਕੋਸ਼ਿਸ਼ ਕੀਤੀ ਕੋਸ਼ਿਸ਼ ਨਹੀਂ ਪੁਕਾਰਿਆ ਤੂੰ ਸ਼ਬਦ ਦੇ ਨਾਲ ਉੱਥੇ ਗੱਲ ਸਿਰਫ ਇਹ ਸੀ ਕਿ ਅਸੀਂ ਆਪਣਾ ਮਸਲਾ ਲੈ ਕੇ ਗਏ ਸੀ ਮਸਲੇ ਦੇ ਵਿੱਚ ਮੈਂ ਇਹ ਗੱਲ ਉੱਥੇ ਆਖੀ ਸਾਡੇ ਨਗਰ ਕੌਂਸਲ ਪ੍ਰਧਾਨ ਹਰੀਸ਼ ਚੰਦਰ ਜੀ ਨੂੰ ਜਦੋਂ ਮੈਂ ਗੱਲ ਸ਼ੁਰੂ ਕੀਤੀ ਮੈਂ ਕਿਹਾ ਪ੍ਰਧਾਨ ਜੀ ਤੁਸੀਂ ਮੈਂ ਜਦੋਂ ਫੋਨ ਕਰਦਾ ਤੁਸੀਂ ਚੁੱਕ ਲੈਂਦੇ ਹੋ ਜੇ ਤੁਸੀਂ ਨਹੀਂ ਚੁੱਕਦੇ ਬੈਕ ਕਾਲ ਕਰ ਲੈਂਦੇ ਹੋ ਐਮ ਐਲ ਏ ਸਾਹਿਬ ਨੇ ਤਾਂ ਕਦੇ ਮੇਰਾ ਫੋਨ ਨਹੀਂ ਚੁੱਕਿਆ ਕਿਉਂਕਿ ਬੀਤੇ 2.5 ਸਾਲ ਜਿਹੜੇ ਸੀ ਕਾਰਜਕਾਲ ਦੇ ਸਰਕਾਰ ਦੇ ਉਹਨਾਂ 2.5 ਸਾਡੇ ਹਲਕਾ ਵਿਧਾਇਕ ਮੌਜੂਦਾ ਅਮੋਲਕ ਸਿੰਘ ਉਸ ਤੋਂ ਪਹਿਲਾਂ ਹਲਕਾ ਇੰਚਾਰਜ ਹੁੰਦੇ ਸੀ ਹਲਕਾ ਇੰਚਾਰਜ ਹੁੰਦੇ ਆ ਜਦੋਂ ਸਾਡੇ ਵਿਧਾਇਕ ਮਾਸਟਰ ਬਲਦੇਵ ਸਿੰਘ ਸੀ ਮੇਰੀ ਉਦੋਂ ਵੀ ਆਦਤ ਸੀ ਮਦੋਂ ਮੈਂ ਸੋਸ਼ਲ ਮੀਡੀਆ ਸਿਰਫ ਆਪਣਾ ਫੇਸਬੁੱਕ ਅਕਾਊਂਟ ਚਲਾਉਂਦਾ ਸੀ ਮੈਂ ਲਿਖਦਾ ਹੁੰਦਾ ਸੀ ਜੋ ਵੀ ਕਦੇ ਸਾਡੇ ਐਸ ਡੀ ਐਮ ਸਾਹਿਬ ਬਾਰੇ ਸਾਡੇ ਉਸ ਸਮੇਂ ਦੇ ਵਿਧਾਇਕ ਬਲਦੇ ਮਾਸਟਰ ਬਲਦੇਵ ਸਿੰਘ ਨੇ ਕੁਝ ਕਹਿਣਾ ਜੋ ਵੀ ਕਹਿਣਾ ਜੋ ਲੱਗਣਾ ਕਿ ਪਬਲਿਕ ਦੀ ਜੋ ਉਹ ਸਪੋਰਟ ਤੋਂ ਹਟਕੇ ਆ ਪਬਲਿਕ ਦੇ ਖਿਲਾਫ ਹੈ ਉਹਨਾਂ ਗੱਲਾਂ ਤੇ ਮੈਂ ਲਿਖਦਾ ਬੋਲਦਾ ਸੀ ਤਾਂ ਉਦੋਂ ਇਹੀ ਸਾਡੇ ਅੱਜ ਦੇ ਚੁਣੇ ਹੋਏ ਵਿਧਾਇਕ ਹਲਕਾ ਇੰ ਇਹ ਇਹਨਾਂ ਦੇ ਨਾਲ ਪ੍ਰਧਾਨ ਜੀ ਹਰੀਸ਼ ਚੰਦਰ ਉਹ ਤੇ ਇਹਨਾਂ ਦੀ ਪੂਰੀ ਟੀਮ ਜਿਹੜੇ ਸਾਡੇ ਸਾਥੀ ਚੇਅਰਮੈਨ ਵਗੈਰਾ ਚੁਣੇ ਗਏ ਆ ਉਹ ਸਾਰੇ ਮੇਰੇ ਨਾਲ ਖੜ ਕੇ ਕਹਿੰਦੇ ਹੁੰਦੇ ਸੀ ਜਾ ਕੇ ਕਿ ਸਾਡਾ ਐਮ.ਐਲ.ਏ. ਮਾਸਟਰ ਬਲਦੇਵ ਸਿੰਘ ਗਲਤ ਹੈ ਤੇ ਅੱਜ ਜੇ ਅਸੀਂ ਉਹੀ ਗੱਲਾਂ ਬੋਲਦੇ ਤੇ ਅੱਜ ਅਸੀਂ ਗਲਤ ਲੱਗਦੇ ਆ ਇਸ ਕਰਕੇ ਗੱਲ ਕਲੀਅਰ ਕਰਦੀ ਹੈ ਸਾਡੇ ਪ੍ਰਧਾਨ ਜੀ ਹੈਪੀ ਰਵਣ ਜੀ ਤੇ ਸਾਡੀ ਪੂਰੀ ਡਿਜੀਟਲ মিডিਆ ਪ੍ਰੈਸ ਕਲੱਬ ਨੇ ਫੈਸਲਾ ਕੀਤਾ ਕਿ ਜਿਹੜੇ ਅੱਜ ਸ਼ਬਦ ਐਮ.ਐਲ.ਏ. ਮੋਲਕ ਸਿੰਘ ਨੇ ਵਰਤੇ ਆ ਕਿ ਇਹ ਕੈਮਰਿਆਂ ਵਾਲੇ ਅਤਵਾਦੀ ਹੈ ਉਸ ਦੇ ਰੋਸ ਵਜੋਂ ਹੱਕ ਤਾਂ ਸਾਡਾ ਬਣਦਾ ਸੀ ਕਿ ਉਹਦੇ ਕੈਮਰੇ ਬੰਦ ਕਰਕੇ ਅਸੀਂ ਉਹਦਾ ਬਾਈਕਟ ਕਰਤਾ ਹੁੰਦਾ ਪਰ ਫਿਰ ਵੀ ਅਸੀਂ ਸਤਕਾਰ ਸਮਝਾ ਕੇ ਚੱਲਦੇ ਪ੍ਰੋਗਰਾਮ ਨੂੰ ਅਸੀਂ ਕੱਟ ਨਹੀਂ ਕਰਾਂਗੇ ਪਰ ਇਹ ਤੇ ਅਸੀਂ ਇੱਕ ਸਖਤ ਫੈਸਲਾ ਲਵਾਂਗੇ ਉਹ ਫੈਸਲਾ ਕਲੱਬ ਵੱਲੋਂ ਲਿਆ ਜਾ ਚੁੱਕਿਆ ਹੈ ਇਹ ਮੈਂ ਕਹੂੰਗਾ ਕਿ ਇੱਕ ਇੱਕ ਧਮਕੀ ਨਹੀਂ ਐ ਇੱਕ ਗਾਲ ਐ ਪੂਰੇ ਮੀਡੀਆ ਨੂੰ ਚਾਹੇ ਉਹ ਪ੍ਰਿੰਟ ਮੀਡੀਆ ਹੈ ਚਾਹੇ ਇਲੈਕਟ੍ਰੋਨਿਕ ਮੀਡੀਆ ਹੈ ਜੋ ਵੀ ਹੈ ਹਰ ਇੱਕ ਤਰ੍ਹਾਂ ਦੇ ਮੀਡੀਆ ਨੂੰ ਹਰ ਇੱਕ ਤਰ੍ਹਾਂ ਦੇ ਪ੍ਰੈਸ ਨੂੰ ਜਿਹੜਾ ਹੈਗਾ ਉਹ ਇੱਕ ਸਿੱਧੀ ਧਮਕੀ ਹੈ ਹੋ ਸਕਦੇ ਕੋਈ ਨਵੀਂ ਜਿਹੜੀ ਉਹ ਪਲੈਨਿੰਗ ਆਮ ਆਦਮੀ ਪਾਰਟੀ ਦੇ ਵਿੱਚੋਂ ਕੱਢੀ ਗਈ ਹੋਵੇ ਕਿਉਂਕਿ ਸੋਸ਼ਲ ਮੀਡੀਆ ਤੋਂ ਬਣੀ ਹੋਈ ਸਰਕਾਰ ਹੈ ਤੇ ਹੋ ਸਕਦਾ ਇਹ ਮੇਰੇ ਖਿਲਾਫ ਆ ਜਦੋਂ ਕੰਮ ਨਹੀਂ ਕਰਦੇ ਬੋਲਣ ਵਾਲੇ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੋਵੇ ਸੋ ਜਿਹੜਾ ਫੈਸਲਾ ਸਾਡੇ ਕਲੱਬ ਨੇ ਲੈ ਲਿਆ ਮੈਂ ਹਰ ਕਦਮ ਆਪਣੇ ਕਲੱਬ ਦੇ ਨਾਲ ਹੈ ਧੰਨਵਾਦ ਜੀ ਮੇਰੇ ਸਾਥੀ ਸਾਡੇ ਵਾਈਸ ਪ੍ਰਧਾਨ ਅਵਤਾਰ ਸਿੰਘ ਤਾਰਾ ਜੀ ਸੱਚ ਦੀ ਪੜਤਾਲ ਤੋਂ ਜੋ ਐਮਐਲਏ ਨੇ ਅੱਜ ਸ਼ਬਦ ਬੋਲੇ ਆ ਅਸੀਂ ਉਹਨਾਂ ਦੀ ਤਿੱਖੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਆ ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ ਅਸੀਂ ਪੱਤਰਕਾਰਾਂ ਨੂੰ ਜੇ ਬੋਲਿਆ ਤੇ ਅਸੀਂ ਆਪ ਦੇ ਡਿਜੀਟਲ ਮੀਡੀਆ ਪ੍ਰੈਸ ਜੇਤੋ ਮੰਡੀ ਚ ਹੋਵੇ ਚਾਹੇ ਕਿਤੇ ਆਸੇ ਪਾਸੇ ਪਿੰਡਾਂ ਚ ਹੋਵੇ ਉਹਦਾ ਅਸੀਂ ਵਿਰੋਧ ਕਰਾਂਗੇ ਸਾਡੇ ਡਿਜੀਟਲ ਮੀਡੀਆ ਕਲੱਬ ਦਾ ਕੋਈ ਵੀ ਮੈਂਬਰ ਨਹੀਂ ਜਾਊਗਾ ਪਰ ਜੇਕਰ ਦੂਜੇ ਕਲੱਬਾਂ ਨੇ ਸਾਡੇ ਨਾਲ ਸਾਡਾ ਸਾਥ ਦੇਣਾ ਉਹ ਵੀ ਆ ਸਕਦੇ ਆ ਉਹਨਾਂ ਨੂੰ ਅਸੀਂ ਬੇਨਤੀ ਵੀ ਕਰਦੇ ਆ ਤੁਸੀਂ ਆਓ ਸਾਡੇ ਡਿਜੀਟਲ মিডিਆ ਪ੍ਰੈਸ ਕਲੱਬ ਦੇ ਕਿਸੇ ਪੱਤਰਕਾਰ ਨੂੰ ਨਹੀਂ ਕਿਹਾ ਉਹਨੇ ਪੂਰੇ ਜ਼ੈਤੋਂ ਮੰਡੀ ਦੇ ਸਾਰੇ ਪੱਤਰਕਾਰਾਂ ਨੂੰ ਕਿਹਾ ਕਿਉਂਕਿ ਸਾਡੇ ਕੋਲ ਡਿਜੀਟਲ মিডিਆ ਪ੍ਰੈਸ ਕਲੱਬ ਦੇ ਪੱਤਰਕਾਰ ਨਹੀਂ ਸੀ ਜ਼ੈਤੋਂ ਮੰਡੀ ਦੇ ਸਾਰੇ ਪੱਤਰਕਾਰ ਸੀ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਪਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ ਅੱਜ ਇਹਨਾਂ ਨੇ ਕਿਹਾ ਕੱਲ੍ਹ ਦੂਜੀ ਸਰਕਾਰ ਆਊਗੀ ਉਹ ਵੀ ਕਹੋਗੀ ਫਿਰ ਲੜੀਵਾਰੇ ਦਬਾਉਂਦੇ ਰਹਿਣਗੇ ਤੇ ਆਪਾਂ ਦਬ ਜਾਂਗੇ ਪਰ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ ਆਓ ਆਪਾਂ ਇਕੱਠੇ ਹੋ ਕੇ ਇਹ ਜਿਹੜੇ ਬੋਲਦੇ ਆ ਹੰਕੜਵਾਜ਼ ਕੋਈ ਵੀ ਆ ਐਮਐਲਏ ਆ ਚਾਹੇ ਮੰਤਰੀ ਆ ਆਪਾਂ ਉਹਨੂੰ ਦੱਸ ਗਏ ਵੀ ਕਿ ਅਸੀਂ ਪੱਤਰਕਾਰ ਸਾਰੇ ਇੱਕ ਆ ਸਤਿ ਸ਼੍ਰੀ ਅਕਾਲ ਜੀ ਨਵੀਂ ਸਿੰਧਲ ਜੱਤੂ ਅਪਡੇਟਸ ਜੋ ਅੱਜ ਐਮਐਲਏ ਮੋਲਕ ਸਿੰਘ ਨੇ ਪੱਤਰਕਾਰਾਂ ਬਾਰੇ ਬਹੁਤ ਗਲਤ ਟਿੱਪਣੀ ਕੀਤੀ ਉਹਦੀ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਆ ਤੇ ਸਾਡੇ ਚੈਨਲ ਵੱਲੋਂ ਤੇ ਡਿਜੀਟਲ ਮੀਡੀਆ ਵੱਲੋਂ ਮੋਲਕ ਸਿੰਘ ਦਾ ਪੂਰਨ ਤੌਰ ਤੇ ਬਾਈਕਾਟ ਕਰਦੇ ਆਂ ਜੀ ਹਾਂਜੀ ਇਹ ਗੱਲ ਜਿਹੜੀ ਹੈਗੀ ਆ ਬਿਲਕੁਲ ਸਹੀ ਹੈ ਕਿ ਜਿਹੜੇ ਐਮਐਲਏ ਅਮੋਲਕ ਸਿੰਘ ਨੇ ਉਹਨਾਂ ਨੇ ਅੱਜ ਪੱਤਰਕਾਰਾਂ ਨੂੰ ਖੁਦ ਬੁਲਾ ਕੇ ਜਿਹੜਾ ਜਲਿੱਲ ਕੀਤਾ ਇੱਕ ਗੱਲ ਮੈਂ ਹੋਰ ਵੀ ਧਿਆਨ ਚ ਕਰ ਦੇਣਾ ਚਾਹੁੰਦੀ ਕਿ ਜਿਹੜੇ ਪੱਤਰਕਾਰ ਇਨਾਂ ਦੀ ਕਮੀਆਂ ਕਰਦੇ ਇਹ ਉਹਨਾਂ ਨੂੰ ਹੀ ਅਤਵਾਦ ਕਹਿੰਦੇ ਨੇ ਪਰ ਇਹਨਾਂ ਨੂੰ ਇਹ ਵੀ ਧਿਆਨ ਦੇ ਵਿੱਚ ਹੋਣਾ ਚਾਹੀਦਾ ਕਿ ਜਿਹੜੇ ਲੋਕ ਇਹਨਾਂ ਦੇ ਅਤਵਾਦ ਤੋਂ ਅੱਕੇ ਹੋਏ ਨੇ ਉਹ ਇਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੈਗਾ ਅਸੀਂ ਇਹਨਾਂ ਦੀ ਸਖਤ ਨਖੇਦੀ ਕਰਦੇ ਆਂ ਤੇ ਅਸੀਂ ਇਹਨਾਂ ਨੂੰ ਇਹ ਵੀ ਕਹਿਨੇ ਹੈਗੇ ਜਿੱਦਾਂ ਇਹਨਾਂ ਨੇ ਸਾਨੂੰ ਚੇਤਾਵਨੀ ਦਿੱਤੀ ਤੇ ਅਸੀਂ ਵੀ ਇੱਕ ਵੱਡੀ ਚੇਤਾਵਨੀ ਦਿੰਦੇ ਆ ਕਿ ਜੇਕਰ ਤੁਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਡੇ ਵੀ ਇਸ ਕਲੱਬ ਤੋਂ ਜਾਂ ਪੱਤਰਕਾਰ ਭਾਈਚਾਰੇ ਤੋਂ ਮਾਫੀ ਨਾ ਮੰਗੀ ਤਾਂ ਅਸੀਂ ਵੀ ਐਕਸ਼ਨ ਲਵਾਂਗੇ ਸੋ ਸਾਰਾ ਸਾਡਾ ਜਿੰਨਾ ਵੀ ਡਿਜੀਟਲ মিডিਆ ਕਲੱਬ ਹੈਗਾ ਅਸੀਂ ਆਮ ਆਦਮੀ ਪਾਰਟੀ ਜਿਹੜਾ ਬਾਈਕਾਟ ਕਰਦੇ ਆਂ ਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਸਾਰੀ ਗੱਲਬਾਤ ਤਾਂ ਸੁਣ ਹੀ ਲਈ ਆ ਜਿਸ ਤਰ੍ਹਾਂ ਜੱਤੋਂ ਦੇ ਵਿਧਾਇਕ ਨੇ ਪੱਤਰਕਾਰਾਂ ਦੇ ਖਿਲਾਫ ਭੱਦੀ ਟਿੱਪਣੀ ਵਰਤੀ ਆ ਭੱਦੇ ਸ਼ਬਦਾਵਲੀ ਵਰਤੀ ਆ ਜਿਹਦੇ ਵਿੱਚ ਕੈਮਰਾ ਤੇ ਪੱਤਰਕਾਰਾਂ ਨੂੰ ਅਤਵਾਦੀ ਕਹਿਣਾ ਇਹ ਬੜੀ ਨਿੰਦਣਯੋਗ ਗੱਲ ਆ ਤੁਸੀਂ ਇੱਕ ਅਹੁਦੇ ਤੇ ਹੋ ਤੁਸੀਂ ਇੱਕ ਹੁਣ ਇੱਕ ਅਜੇਹੀ ਥਾਂ ਤੇ ਹੋ ਜਿੱਥੇ ਤੁਹਾਨੂੰ ਅਜਿਹੇ ਸ਼ਬਦ ਬੋਲਣ ਲੱਗਾ 100 ਵਾਰ ਸੋਚਣਾ ਚਾਹੀਦਾ ਪਰ ਜੇ ਤੁਸੀਂ ਇਹ ਸ਼ਬਦ ਪੱਤਰਕਾਰਾਂ ਨੂੰ ਬੋਲ ਕੇ ਤੁਹਾਡੇ ਮਨ 'ਚ ਇਹ ਹੋਵੇ ਕਿ ਹੁਣ ਪੱਤਰਕਾਰ ਸਾਡੀ ਜੀ ਹਜੂਰੀ ਕਰਨਗੇ ਤਾਂ ਇਹ ਤੁਹਾਡਾ ਵਹਿਮ ਆ। ਇਹ ਤੁਹਾਡਾ ਵਹਿਮ ਆ ਕਿ ਹੁਣ ਪੱਤਰਕਾਰ ਤੁਹਾਡੀ ਜੀ ਹਜੂਰੀ ਕਰਨਗੇ ਜਦੋਂ ਵੀ ਜਦੋਂ ਵੀ ਜਿੱਥੇ ਵੀ ਲੋਕਾਂ ਦੇ ਹੱਕ ਦੀ ਗੱਲ ਹੋਊਗੀ ਅਸੀਂ ਪੱਤਰਕਾਰ ਭਾਈਚਾਰਾ ਇਸੇ ਤਰ੍ਹਾਂ ਖੜਦੇ ਰਵਾਂਗੇ। ਤੇ ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਕਿਹਾ ਕਿ ਜੇ ਐਮਐਲਏ ਸਾਹਿਬ ਨੇ ਮਾਫੀ ਨਾ ਮੰਗੀ ਆਪਣੇ ਨਾਂ ਸ਼ਬਦਾਂ ਨੂੰ ਵਾਪਸ ਨਾ ਲਿਆ ਤਾਂ ਅਸੀਂ ਅੱਗੇ ਤਿੱਖਾ ਸੰਘਰਸ਼ ਕਰਾਂਗੇ। ਇੱਕ ਗੱਲ ਜੋ ਦੱਸਣ ਵਾਲੀ ਰਹਿ ਗਈ ਸੀ ਉਹ ਇਹ ਸੀ ਕਿ ਅ ਮ ਐਮ ਐਲ ਏ ਮੋਲਕ ਸਿੰਘ ਨੇ ਸਾਡੇ ਸਾਥੀ ਹੁਕਮ ਚੰਦ ਰਵੀਦਾਸੀਆ ਜੋ ਕਿ ਕਵਰਿੰਗ ਕਰਨ ਗਏ ਸੀ ਦਲ ਸਿੰਘ ਵਾਲੇ ਉਹਨਾਂ ਨੇ ਖਬਰ ਚਲਾਈ ਸੀ ਜਿਹਦਾ ਉਹ ਲਿੰਕ ਭੇਜ ਕੇ ਇਹ ਧਮਕੀ ਦਿੰਦੇ ਨੇ ਕਿ ਫਿਰ ਜੇ ਮੈਂ ਤੇਰੇ ਤੇ ਡੈਫੇਮੇਸ਼ਨ ਕੀਤਾ ਤੇ ਤੂੰ ਰੋਂਦਾ ਫਿਰੇਗਾ ਤਾਂ ਅਸੀਂ ਮਾਣਯੋਗ ਐਮ ਐਲ ਏ ਸਾਹਮਣੇ ਇਹ ਕਹਨੇ ਆ ਕਿ ਡੈਫੇਮੇਸ਼ਨ ਕਰਨਾ ਤੁਹਾਡਾ ਅਧਿਕਾਰ ਹੈ ਕਾਨੂੰਨ ਤੁਹਾਨੂੰ ਅਧਿਕਾਰ ਦਿੰਦਾ ਨਾ ਪੱਤਰਕਾਰ ਕਾਨੂੰਨ ਤੋਂ ਉੱਪਰ ਹੈ ਤੇ ਨਾ ਵਿਧਾਇਕ ਕਾਨੂੰਨ ਤੋਂ ਉੱਪਰ ਹੈ ਪਰ ਧਮਕੀਆਂ ਦੇ ਕੇ ਡੈਫੇਮੇਸ਼ਨ ਜਿਹੜੀਆਂ ਤੁਸੀਂ ਦੇ ਰਹੇ ਹੋ ਇਨਾ ਧਮਕ ਤੁਹਾਡੀਆਂ ਗਿੱਦੜ ਧਮਕੀਆਂ ਦੀ ਸਾਨੂੰ ਕੋਈ ਪਰਵਾਹ ਨਹੀਂ ਇੱਕ ਦੀ بجائے 10 ਡੈਫਮੇਸ਼ਨ ਕਰੋ ਜੇ ਲੋਕ ਬੋਲਣਗੇ ਅਸੀਂ ਕਵਰ ਕਰਾਂਗੇ ਸਾਡਾ ਪੱਤਰਕਾਰ ਭਾਈ ਜਾਰਾ ਕਵਰ ਕਰੇਗਾ ਜੇਕਰ ਤੁਸੀਂ ਡੈਫਮੇਸ਼ਨ ਕਰੋਗੇ ਤਾਂ ਅਸੀਂ ਕਾਨੂੰਨੀ ਲੜਾਈ ਲੜਨ ਨੂੰ ਵੀ ਤਿਆਰ ਹਾਂ ਅਸੀਂ ਕਲੱਬ ਵੱਲੋਂ ਉਹ ਕਾਨੂੰਨੀ ਲੜਾਈ ਲੜਾਂਗੇ ਜੇਕਰ ਸਾਡੇ ਕਿਸੇ ਵੀ ਪੱਤਰਕਾਰ ਨੂੰ ਤੁਸੀਂ ਡੈਫਮੇਸ਼ਨ ਜਦੋਂ ਮਰਜ਼ੀ ਭੇਜੋ ਅਸੀਂ ਉਹਦਾ ਜਵਾਬ ਕਾਨੂੰਨ ਦੇ ਤਰੀਕੇ ਨਾਲ ਦੇਵਾਂਗੇ ਅਦਾਲਤਾਂ ਦੇ ਵਿੱਚ ਉਹ ਸਾਰਾ ਸੱਚ ਤੇ ਸੱਚ ਤੇ ਝੂਠ ਤੇ ਝੂਠ ਸਭ ਕੁਝ ਹੋ ਜਾਵੇਗਾ